ਹਾਂਜੀ, ਇਹ ਮੈਂ ਕਿਲੋ ਗਾਜਰਾਂ ਲੈ ਲਈਆਂ ਜੀ। ਇਹ ਕਿਲੋ ਗਾਜਰਾਂ ਦਾ ਆਪਾਂ ਅੱਜ ਗਜਰੇਲਾ ਬਣਾਵਾਂਗੇ, ਜਿਹੜਾ ਆਪਾਂ ਵਿਆਹਾਂ ਦੇ ਵਿੱਚ ਖਾਂਦੇ ਆ। ਸੇਮ ਆਪਾਂ ਉਸ ਤਰ੍ਹਾਂ ਦਾ ਗਜਰੇਲਾ ਬਣਾਵਾਂਗੇ ਅੱਜ। ਇਹ ਜਲਦੀ ਬਣ ਜਾਂਦਾ ਹੈ, ਇਹਦੇ ਤੇ ਜ਼ਿਆਦਾ ਟਾਈਮ ਨਹੀਂ ਲੱਗਦਾ ਜੀ। ਇਹ ਤੁਹਾਨੂੰ ਬਣਾ ਕੇ ਅੱਜ ਦੱਸਾਂਗੇ। ਇਹ ਮੈਂ ਪਹਿਲਾਂ ਗਾਜਰਾਂ ਧੋ ਲਈਆਂ ਚੰਗੀ ਤਰ੍ਹਾਂ, ਹੁਣ ਮੈਂ ਇਹਨਾਂ ਨੂੰ ਦੂਸਰਾ ਕਰਦ ਨਾਲ ਇਸ ਤਰ੍ਹਾਂ ਛਿੱਲ ਰਹੀ ਹਾਂ ਜੀ ਉੱਪਰੋਂ ਉੱਪਰੋਂ, ਤੇ ਫਿਰ ਆਪਾਂ ਇਹਨਾਂ ਨੂੰ ਕੱਦੂਕਸ਼ ਕਰਾਂਗੇ। ਇਹ ਸਾਰੀਆਂ ਗਾਜਰਾਂ ਨੂੰ ਮੈਂ ਛਿੱਲ ਲਿਆ ਜੀ ਚੰਗੀ ਤਰ੍ਹਾਂ। ਹਾਂਜੀ, ਹੁਣ ਤੁਹਾਨੂੰ ਕੱਦੂਕਸ਼ ਕਰਨ ਬਾਰੇ ਦੱਸਾਂਗੇ ਆਪਾਂ ਇਹਨਾਂ ਨੂੰ ਵੀ ਕਿਵੇਂ ਕੱਦੂਕਸ਼ ਕਰਨਾ ਹੈ। ਕਰਨਾ ਟੇਢੀ ਸਾਈਡ, ਜਿਹੜਾ ਇਹਨਾਂ ਦੇ ਵਿਚਲਾ ਹੁੰਦਾ ਜਿਸ ਬਰਾਊਨ ਜਿਹਾ, ਇਹਨੂੰ ਨਹੀਂ ਆਪਾਂ ਕੱਦੂਕਸ਼ ਕਰਨਾ, ਇਹਨੂੰ ਆਪਾਂ ਬਾਹਰ ਕੱਢ ਕੇ ਸੱਟ ਦੇਣਾ ਹੈ ਜੀ। ਫਿਰ ਇਹ ਕੱਦੂਕਸ਼ ਕਰਨ ਨਾਲ ਜੀ ਜਿਹੜੀਆਂ ਗਾਜਰਾਂ ਆਪਣਾ ਕਿਲੋ ਆ ਗਾਜਰਾਂ ਆਪਣੀਆਂ, ਇਹ ਅੱਧਾ ਕਿਲੋ ਤੋਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਯਾਨੀ ਕਿ ਰਹਿ ਜਾਣਗੀਆਂ, ਕਿਲੋ ਤੋਂ ਘੱਟ ਜਾਣਗੀਆਂ। ਆ ਇਸ ਤਰ੍ਹਾਂ ਜੀ ਵਿੱਚ ਜਿਹੜਾ ਆਪਣਾ ਡੰਚਲ ਜਿਹਾ ਆ ਜਾਂਦਾ, ਇਹਨੂੰ ਆਪਾਂ ਐ ਕੱਢ ਦੇਣਾ ਬਾਹਰ, ਇਹਨੂੰ ਨਹੀਂ ਆਪਾਂ ਕੱਦੂਕਸ਼ ਕਰਨਾ ਗਾ। ਕਿਲੋ ਗਾਜਰਾਂ ਲੈ ਲਈਆਂ ਸੀ, ਉਹਨਾਂ ਨੂੰ ਮੈਂ ਕੱਦੂਕਸ਼ ਕਰ ਲਿਆ ਜੀ। ਉਹ ਮੈਂ ਦੱਸਿਆ ਤੁਹਾਨੂੰ ਕਿਸ ਤਰ੍ਹਾਂ ਕੱਦੂਕਸ਼ ਕਰਨੀਆਂ ਏ। ਤੇ ਇਹ ਆਪਣੀਆਂ ਕਿਲੋ ਤੋਂ ਘੱਟ ਹੀ ਰਹਿ ਗਈਆਂ ਗਾਜਰਾਂ। ਤੇ ਇਹ ਮੈਂ ਲੈ ਲਿਆ ਜੀ ਸੌਗੀ, ਇਹ ਮੈਂ ਲੈ ਲਿਆ ਮਗਜ, ਇਹ ਬਦਾਮ ਲੈ ਲਿਆ ਜੀ। ਇਹ ਆਪਾਂ ਬਸ ਥੋੜ੍ਹੇ ਥੋੜ੍ਹੇ ਲੈਣੇ ਆ ਕਿਲੋ ਦੇ ਹਿਸਾਬ ਨਾਲ। ਤੇ ਖੰਡ ਮੈਂ ਥੋੜ੍ਹੀ ਹੀ ਪਾਉਂਗੀ ਕਿਉਂਕਿ ਗਾਜਰਾਂ ਮਿੱਠੀਆਂ ਹੁੰਦੀਆਂ ਏ। ਤੇ ਇਹ ਆਪਣਾ ਹੈਗਾ ਮਿਲਕ ਪਾਊਡਰ ਜੀ, ਇਹ ਵੀ ਇੱਕ ਕੌਲੀ ਪਾਉਣੀ ਆਪਾਂ। ਤੇ ਚਾਹੇ ਤਾਂ ਆਪਾਂ ਦੂਸਰਾ ਦੁੱਧ ਵੀ ਪਾ ਸਕਦੇ ਹਾਂ, ਤੇ ਪਰ ਆਪਾਂ ਮਿਲਕ ਪਾਊਡਰ ਹੀ ਪਾਵਾਂਗੇ। ਇਹ ਆਪਾਂ ਵਿਆਹ ਵਾਲਾ ਗਜਰੇਲਾ ਬਣਾਵਾਂਗੇ, ਜਿਵੇਂ ਆਪਾਂ ਵਿਆਹਾਂ ਦੇ ਵਿੱਚ ਨਹੀਂ ਖਾਂਦੇ ਜਾ ਕੇ, ਜਮਾਂ ਸੇਮ ਇਸ ਤਰ੍ਹਾਂ ਦਾ ਗਜਰੇਲਾ ਬਣ ਜਾਣਾ ਜੀ ਇਹ। ਇਹ ਮੈਂ 2-3 ਚਮਚੇ ਦੇਸੀ ਘਿਓ ਦੇ ਪਾ ਲਏ ਆ। ਕਈ ਤਾਂ ਜੀ ਉਂਝ ਹੀ ਸੁੱਕੀਆਂ ਹੀ ਭੁੰਨਦੇ ਆ, ਸੁੱਕੀਆਂ ਨਹੀਂ ਭੁੰਨਣੀਆਂ, ਇਹਨਾਂ ਨੂੰ ਆਪਾਂ ਘਿਓ ਦੇ ਵਿੱਚ ਭੁੰਨਣਾ ਹੈ। ਘਿਓ ਦੇ ਵਿੱਚ ਇਹਨਾਂ ਦੀ ਖੁਸ਼ਬੂ ਆਊਗੀ। ਇਹ ਜੀ ਸੇਮ ਬਣ ਜਾਣਾ ਜਿਵੇਂ ਆਪਾਂ ਵਿਆਹ ਦੇ ਵਿੱਚ ਨਹੀਂ ਜਾਂਦੇ ਗੇ।
ਜਿਵੇਂ ਜਿਵੇਂ ਆਪਾਂ ਇਹਨਾਂ ਗਾਜਰਾਂ ਨੂੰ ਭੁੰਨਾਂਗੇ ਨਾ, ਉਵੇਂ ਉਵੇਂ ਬਸ ਪਾਣੀ ਸੁੱਕ ਜਾਣਾ ਵਿੱਚੋਂ ਤੇ ਥੋੜ੍ਹੀਆਂ ਹੀ ਰਹਿ ਜਾਣਗੀਆਂ। ਇਹ ਆਪਣਾ ਜੀ 10-15 ਮਿੰਟਾਂ 'ਚ ਬਣ ਜਾਂਦਾ ਹੈ, ਇਹਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਬਣਨ ਤੇ। ਇਹ ਆਪਣੀ ਸਿਹਤ ਲਈ ਵਧੀਆ ਹੁੰਦਾ ਏ। ਇਹ ਸਿਆਲਾਂ ਦੇ ਵਿੱਚ ਆਪਾਂ ਨੂੰ 5-6 ਵਾਰੀ ਬਣਾ ਕੇ ਘਰੇ ਖਾ ਹੀ ਲੈਣਾ ਚਾਹੀਦਾ। ਗਾਜਰਾਂ ਵੀ ਆਪਣੀਆਂ ਖੂਨ ਵਧਾਉਂਦੀਆਂ, ਦੇਖੋ ਜੀ, ਜਿਹੜੇ ਵਿੱਚ ਪੈਣਗੇ ਇਹਦੇ ਬਦਾਮ, ਮਗਜ਼, ਕਾਜੂ, ਉਹ ਵੀ ਆਪਣੇ ਸਿਹਤ ਦੇ ਲਈ ਚੰਗੇ ਆ ਜੀ, ਡਰਾਈ ਫਰੂਟ। ਭੁੱਜ ਗਈਆਂ ਜੀ, ਆਹ ਦੇਖੋ ਕੜਾਹੀ ਦੇ ਨਾਲ ਲੱਗਣ ਲੱਗ ਗਈਆਂ। ਇਹਨਾਂ ਵਿੱਚ ਪਾਣੀ ਆ ਜਿਹੜਾ ਬਿਲਕੁਲ ਸੁੱਕ ਚੁੱਕਿਆ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਚੀਨੀ। ਹੁਣ ਆਪਾਂ ਇਹ ਚੀਨੀ ਪਾਤੀ ਜੀ, ਇਹ ਪਾਣੀ ਛੱਡੂਗੀ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਪਾਣੀ ਨੂੰ ਸੁਕਾ ਲੈਣਾ। ਚੀਨੀ ਆਪਣੀ ਖੁਰ ਗਈ ਆ ਜੀ ਵਿੱਚ ਚੰਗੀ ਤਰ੍ਹਾਂ। ਥੋੜ੍ਹਾ ਥੋੜ੍ਹਾ ਹਜੇ ਚੀਨੀ ਦਾ ਪਾਣੀ ਹੈਗਾ ਹੈ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਸੁਕਾ ਲਈਏ ਹੋਰ। ਫਿਰ ਆਪਾਂ ਇਹਦੇ ਵਿੱਚ ਮਿਲਕ ਪਾਊਡਰ ਪਾਵਾਂਗੇ ਅਤੇ ਆਪਣੇ ਜਿਹੜੇ ਡਰਾਈ ਫਰੂਟ ਆ ਉਹਨੂੰ ਆਪਾਂ ਥੋੜ੍ਹਾ ਜਿਹਾ ਘਿਓ ਦੇ ਵਿੱਚ ਭੁੰਨ ਕੇ ਪਾਵਾਂਗੇ। ਆਹ ਦੇਖੋ ਥੋੜ੍ਹਾ ਥੋੜ੍ਹਾ ਪਾਣੀ ਰਹਿ ਗਿਆ, ਇਹਨੂੰ ਆਪਾਂ ਸੁਕਾਉਣਾ ਹੈ ਚੰਗੀ ਤਰ੍ਹਾਂ। ਫਿਰ ਆਪਾਂ ਇਹਦੇ ਵਿੱਚ ਜੀ ਆਪਣਾ ਡਰਾਈ ਫਰੂਟ ਪਾ ਦਿਆਂਗੇ ਅਤੇ ਆਪਣਾ ਮਿਲਕ ਪਾਊਡਰ ਪਾ ਦਿਆਂਗੇ। ਆਪਾਂ ਇਹ ਸਾਰੇ ਪਾ ਦਿਆਂਗੇ ਜੀ। ਘਿਓ ਮੈਂ ਪਾ ਲਿਆ ਸੀ ਕੜਾਹੀ, ਇਹਦੇ ਨਾਲ ਇਹ ਪੋਲੇ ਜਿਹੇ ਹੋ ਜਾਂਦੇ ਥੋੜ੍ਹੇ ਜਿਹੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਂ ਵਿੱਚ ਫਰਾਈ ਕਰ ਲੂੰਗੀ ਇਸ ਤਰ੍ਹਾਂ। ਤੁਸੀਂ ਵੀ ਇਸ ਤਰ੍ਹਾਂ ਹੀ ਕਰ ਲੈਣਾ ਜੀ, ਐਂ ਵਿਚਾਲੇ ਘਿਓ ਪਾ ਕੇ ਥੋੜ੍ਹਾ ਜਿਹਾ ਅਤੇ ਵਿੱਚ ਹੀ ਇਸ ਤਰ੍ਹਾਂ ਇਹਨਾਂ ਨੂੰ ਫਰਾਈ ਕਰ ਲਿਓ। ਹਾਂਜੀ, ਫਿਰ ਇਹਨਾਂ ਨੂੰ ਮਿਕਸ ਕਰ ਦੇਣਾ ਇਸ ਤਰ੍ਹਾਂ ਵਿੱਚ ਹੀ।
ਇਹ ਬਿਲਕੁਲ ਵਿਆਹ ਵਾਲਾ ਗਜਰੇਲਾ ਬਣ ਜਾਂਦਾ ਜੀ। ਵਿਆਹ ਦੇ ਵਿੱਚ ਵੀ ਇਸ ਤਰ੍ਹਾਂ ਹੀ ਬਣਾਉਂਦੇ ਹੁੰਦੇ ਆ। ਇਹ ਬਸ ਆਪਾਂ ਇੱਕ ਦਿਨ 'ਚ ਖਾ ਲੈਣੀ ਆ, ਇਹ ਕਿਹੜਾ ਜ਼ਿਆਦਾ ਟਾਈਮ ਰੱਖਣਾ ਹੁੰਦਾ। ਹੁਣ ਪਾ ਦੂੰਗੀ ਜੀ ਵਿੱਚ ਮੈਂ ਇੱਕ ਕੌਲੀ ਮਿਲਕ ਪਾਊਡਰ ਦੀ। ਇਸ ਤਰ੍ਹਾਂ ਜੀ ਆਪਣਾ ਇਹ ਗਜਰੇਲਾ ਬਣ ਕੇ ਤਿਆਰ ਹੋ ਜਾਂਦਾ ਹੈ। ਸਾਰੇ 15-20 ਮਿੰਟ ਲੱਗਦੇ ਆ ਜੀ ਇਹਨੂੰ ਬਣਾਉਣ ਤੇ। ਜਦੋਂ ਵੀ ਤੁਸੀਂ ਚਾਹੋ, ਤੁਹਾਡਾ ਦਿਲ ਕਰਦਾ ਖਾਣ ਨੂੰ, ਤਾਂ ਤੁਸੀਂ ਇਹ ਬਣਾ ਸਕਦੇ ਹੋ ਜੀ। ਜ਼ਿਆਦਾ ਟਾਈਮ ਨਹੀਂ ਲੱਗਦਾ ਇਹਦੇ ਤੇ। ਸਰਦੀਆਂ ਵਿੱਚ ਜੀ ਇਹ ਸਰਦੀ ਸਰਦੀ 5-6 ਵਾਰੀ ਖਾ ਲੈਣਾ ਚਾਹੀਦਾ। ਇਹ ਸਾਡੀ ਸਿਹਤ ਲਈ ਚੰਗਾ ਹੁੰਦਾ ਹੈ। ਇਹ ਗਜਰੇਲਾ ਬਣ ਕੇ ਜੀ ਆਪਣਾ ਤਿਆਰ ਹੋ ਗਿਆ ਹੈ।